ਮੇਰਾ ਨਾਮ ਮੁਹੰਮਦ ਰਫੀ ਜੀ, ਸਾਡੇ ਚਾਚੇ ਦੀ ਝੂਰੇ ਦੀ ਪਰਾਲੀ ਹੈ। ਸਾਡਾ ਪਿੰਡ ਨੇਪਾਲਾਂ ਤੋਂ ਆਏ ਸੀ। ਆ ਪਰਾਲੀ ਨੂੰ ਅੱਗ ਲੱਗੀ ਸੀ, ਪਤਾ ਨਹੀਂ ਕਿਸੇ ਲਾ ਕੇ ਆ ਦੋ ਦੋ ਕੁਨੂੰ ਬਹਾਂ ਬਜਾਏ। ਸਾਡੇ ਘਰ ਇੱਥੇ ਛੋਟੇ ਛੋਟੇ ਨਿਆਣੇ ਸੀ, ਮਹਾਂ ਪਰਾਲੀ ਬਜਾਈ। ਪ੍ਰਸ਼ਾਸਨ ਸੇ ਮੰਗ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਸਾਢੇ ਦੋ ਲੱਖ ਦੀ ਪਰਾਲੀ ਸੀ। ਸਾਡੇ ਡੰਗਰ ਇਸ ਸਾਰਾ ਕੁੱਲ ਸਾਰੇ ਸਾਰੇ ਨਾਲ ਨਾਲ ਸਾਰੇ ਕੋਲੇ ਆ। ਉਹ ਸਾਨੂੰ ਇਹ ਮੰਗ ਜਾਂਦੀ, ਸਾਡਾ ਇਨਸਾਫ ਚਾਹੀਦਾ ਆ। ਇਸ ਮਹੀਨੇ ਵਿੱਚ ਹੁਣ ਠੰਡ ਦਾ ਮੌਸਮ ਆ, ਡੰਗਰਾਂ ਨੂੰ ਪੱਠੇ ਪੁੱਠੇ ਨਹੀਂ ਮਿਲਦੇ। ਹਾਈ ਲੋ ਦੋ ਲੱਖ ਦੀ ਪਰਾਲੀ ਵਿਚਾਰੇ ਦੀ, ਉਹ ਸਾਰੀ ਲੁੱਸੀ ਗਈ। ਇਹ ਮੰਗ ਕੇ ਸਾਨੂੰ ਇਨਸਾਫ ਦਿੱਤਾ ਜਾਵੇ ਇਹਦਾ।
ਤੇ ਕੀ ਗੱਲਬਾਤ ਹੋਈ ਹੈ?
ਮੱਖਣ ਦੀ ਨਾ ਸਾਡੇ ਨਾਲ ਜੀ, ਸਾਡੇ ਭਰਾ ਦੀ ਪਰਾਲੀ ਲੁੱਸਿਆ ਗਈ ਇੱਥੇ, ਪਤਾ ਨਹੀਂ ਕਿੰਨੇ ਲੁੱਸਦੀ ਕਿੰਨੇ ਨਹੀਂ। ਲੱਖ ਰੁਪਏ ਦਾ ਨੁਕਸਾਨ ਹੋ ਗਿਆ ਤੇ ਵਿਚਾਰੇ ਗਰੀਬ ਦਾ। ਸਾਨੂੰ ਮੁਆਵਜ਼ਾ ਮਿਲਿਆ ਜਾਏ। ਪਰਾਲੀ ਦਾ ਠੰਡ ਦਾ ਮੌਸਮ ਹੈ, ਕੀ ਬਣੇਗਾ ਵਿਚਾਰਾ ਗਰੀਬ ਦਾ? ਅਮਲੀ ਉਮਲੀ ਫੂਕ ਕੇ ਪਤਾ ਨਹੀਂ ਕੌਣ ਹੋ ਗਿਆ ਕੌਣ ਨਹੀਂ।
ਪਤਾ ਲੱਗਾ ਲੱਗੇ ਵੀ ਕਿੰਨੇ ਅੱਗ
ਪਤਾ ਕੋਈ ਨਹੀਂ ਲੱਗਾ, ਕੋਈ ਨਹੀਂ। ਅਮਲੀ ਬਹੁਤ ਫਿਰਦੇ ਰਹੇ ਲਾਗੇ, ਕੋਈ ਪਤਾ ਨਹੀਂ ਲੱਗਦਾ ਇੱਥੇ ਕਿੰਨੇ ਫੂਕੀ ਕਿੰਨੇ ਨਹੀਂ।
ਕੰਮ ਹੋਇਆ ਸਾਰਾ ਹੀ।
ਘਰ ਘਰ ਵੀ ਲੱਗੇ ਨੇ?
ਘਰ ਲੱਗ ਗਏ, ਘਰ ਮਸਾਂ ਬਜਾਏ ਸੀ,
ਬੰਦੇ ਲਾਗੋਂ ਆ ਗਏ ਸਾਰੇ।
ਮਸਾਂ ਬਜਾਏ ਸੀ।
ਕੀ ਗੱਲਬਾਤ ਹੋਈ ਹੈ?
ਮਸਕੀਨ ਵਾਲੀ ਹੈ।
ਕੀ ਗੱਲ ਹੋਈ?
ਅੱਗ ਲਾ ਗਿਆ ਕੋਈ।
ਕਿਵੇਂ?
ਪਤਾ ਹੀ ਕੋਈ ਨੀ ਲੱਗਾ। ਅਸੀਂ ਇਕੱਠ ਨੂੰ ਗਏ ਸੀ, ਮਰਗ ਤੇ ਗਏ ਹਾਂ, ਮਗਰੋਂ ਲਾ ਗਿਆ ਕੋਈ।
ਕਿਹਨੇ ਜਾਣਬੁੱਝ ਕੇ ਲਾਈ ਕਿ ਆਪੇ ਲੱਗੀ?
ਰੱਬ ਜਾਣਦਾ ਹੁਣ ਕੀ ਆਖੀਏ ਕਿਸੇ ਨੂੰ।
ਲਾਗੇ ਘਰ ਵੀ ਨੇ ਤੁਹਾਡੇ?
ਸਾਡੇ ਘਰ ਲੱਗ ਗਏ, ਪਤਾ ਨਹੀਂ ਕੋਈ ਲੱਗਾ ਇਸ ਵੇਲੇ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਕਾਫੀ ਹੋਇਆ, ਕਾਫੀ ਮਹਿੰਗੀ ਪਰਾਲੀ ਹੈ।
ਕਿੰਨੀ ਕੁ ਸੀ?
ਪੰਜਾਹ ਹਜ਼ਾਰ ਦੀ ਪਰਾਲੀ ਸੀ।
ਸਾਰੀ ਲੱਗੀ?
ਦੂਜੀ ਮਸਾਂ ਬੁਝਾਈ ਜਨਤਾ ਨੇ, ਬਾਕੀ ਸਾਰੀ ਲੱਗ ਗਈ।
ਕੀ ਮੰਗ ਕਰਦੇ ਹੋ?
ਮੰਗ ਕੀ ਕਰਨੀ ਹੈ?
ਮੈਂ ਗੁਰਵਿੰਦਰ ਸਿੰਘ ਜੀ, ਫਾਇਰਮੈਨ ਹਾਂ ਜੀ ਨਾਲੇ ਤੋਂ, ਤੇ ਸਾਨੂੰ ਕੋਈ ਸੱਤ ਵੱਜ ਕੇ ਅਠਵੰਜਾ ਮਿੰਟ ਤੇ ਕਾਲ ਆਈ ਸੀ ਤੇ ਅਸੀਂ ਕਹਿੰਦੇ ਵੀ ਗੁੱਜਰਾਂ ਦੀ ਕੁੱਲੀ ਨੂੰ ਥੋੜੀ ਅੱਗ ਲੱਗ ਗਈ ਆ ਤੇ ਗੱਡੀ ਲੈ ਕੇ ਥੋੜੀ ਛੇਤੀ ਆਏ ਤੇ ਅਸੀਂ ਆਏ ਆ। ਹੁਣ ਆਊਟ ਆਫ ਜਿਹੜੀ ਆਊਟ ਆਫ ਕੰਟਰੋਲ ਹੋਈ ਸੀ ਅੱਗ, ਹੁਣ ਉਹਨੂੰ ਕੰਟਰੋਲ ਕਰ ਲਿਆ ਸੀ।